ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਬੇਹੱਦ ਖਾਸ ਖਬਰ ਇਸ ਵਕਤ ਝੋਨੇ ਦੀ ਬਿਜਾਈ ਕਰਨ ਵਾਲੇ ਕਿਸਾਨਾਂ ਦੇ ਲਈ ਹੈ, ਜਿੱਥੇ ਕਿ ਇਸ ਵਾਰ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਛੋਟ ਦਿੱਤੀ ਜਾਂਦੀ ਆ, ਰਾਹਤ ਦਿੱਤੀ ਜਾਂਦੀ ਹੈ ਕਿ 1 ਜੂਨ ਤੋਂ ਪੰਜਾਬ ਦੇ ਵਿੱਚ ਝੋਨਾ ਲਗਾ ਸਕਦੇ ਹੋ। ਕਿਸਾਨਾਂ ਨੇ ਵੱਡੇ ਪੱਧਰ ਤੇ ਸਰਕਾਰ ਦੀ ਉਹ ਗੱਲ ਮੰਨ ਕੇ ਵੱਡੇ ਪੱਧਰ ਤੇ ਤਕਰੀਬਨ ਉਹ ਬੀਜ ਲਗਾਏ ਜਿਹੜੇ ਸਰਕਾਰ ਬੀਜ ਲਗਾਉਣ ਦੀ ਜਿਹੜੀ ਤਰਜੀਹ ਦੇ ਰਹੀ ਸੀ, ਸਰਕਾਰ ਕਿਸਾਨਾਂ ਨੂੰ ਜਿਸ ਦੀ ਰਾਏ ਦੇ ਰਹੀ ਸੀ। ਤਾਂ ਉਸ ਗੱਲ ਨੂੰ ਲੈ ਕੇ ਫਿਰ ਵੱਡਾ ਸਵਾਲ ਇਹ ਵੀ ਉੱਠਦਾ ਕਿ ਅਗੇਤੇ ਬੀਜ ਜਦੋਂ ਬੀਜੇ ਜਾਂਦੇ ਨੇ ਤਾਂ ਫਿਰ ਉਹਨਾਂ ਦੀ ਵਾਢੀ ਵੀ ਅਗੇਤੀ ਹੋਵੇਗੀ। ਤਾਂ ਇਸ ਕਰਕੇ ਝੋਨੇ ਦੇ ਕਿਸਾਨਾਂ ਦੇ ਲਈ ਬੇਹੱਦ ਖਾਸ ਖਬਰ ਆ। ਤਾਂ ਪੰਜਾਬ ਸਰਕਾਰ ਦੇ ਵੱਲੋਂ, ਸੀਐਮ bhagwant mann ਦੇ ਵੱਲੋਂ ਇਸ ਵਾਰ ਝੋਨੇ ਦੀ ਖਰੀਦ 15 ਸਤੰਬਰ ਤੋਂ ਕਰਨ ਦਾ ਐਲਾਨ ਕੀਤਾ। ਹਾਲਾਂਕਿ ਜੋ ਝੋਨੇ ਦੀ ਸਰਕਾਰੀ ਖਰੀਦ ਮੰਡੀਆਂ ਦੇ ਵਿੱਚ ਕੀਤੀ ਜਾਣੀ ਆ, ਇਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਜਾਣੀ ਆ। ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਆ ਕਿ ਪੰਜਾਬ ਦੇ ਕਿਸਾਨਾਂ ਨੇ PR 26 ਵਰਗੇ ਜੋ ਬੀਜ ਲਗਾਏ ਨੇ, ਉਹਨਾਂ ਦੀ ਜਿਹੜੀ ਵਾਢੀ ਅਗੇਤੀ ਹੁੰਦੀ ਆ, ਇਸ ਕਰਕੇ ਉਹਨਾਂ ਦੀ ਜਿਹੜੀ ਖਰੀਦ ਆ ਅਗੇਤੀ ਸ਼ੁਰੂਆਤ ਕੀਤੀ ਜਾਵੇ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਪਿਛਲੇ ਸਾਲਾਂ ਦੇ ਵਿੱਚ ਅਕਸਰ ਲੰਬੇ ਸਮੇਂ ਤੋਂ 1 ਅਕਤੂਬਰ ਤੋਂ ਹਰ ਸਾਲ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਆ, ਪਰ ਪਿਛਲੇ ਸਾਲ ਜੋ ਕੁਝ ਦੇਖਣ ਨੂੰ ਮਿਲਿਆ ਕਿ 1 ਅਕਤੂਬਰ ਤੋਂ ਤਕਰੀਬਨ 10 ਅਕਤੂਬਰ ਤੱਕ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਕੱਟਣੀ ਪੈਂਦੀ ਹੈ। ਇੱਥੋਂ ਤੱਕ ਕਿ ਜਿਹੜਾ ਕਿਸਾਨ ਮੰਡੀਆਂ ਦੇ ਵਿੱਚ ਰਹਿੰਦੇ ਨੇ, ਕਿਸਾਨ ਫਸਲਾਂ ਲੈ ਕੇ ਜਾਂਦੇ ਨੇ, ਪਰ ਉਸ ਵਕਤ ਤੱਕ ਜਿਹੜੇ ਪੰਜਾਬ ਦੇ ਆੜ੍ਹਤੀਏ ਨੇ ਕੇਂਦਰ ਸਰਕਾਰ ਦੇ ਨਾਲ ਕਿਤੇ ਘੁੰਡੀ ਅੜ ਜਾਂਦੀ ਆ, ਮਸਲਾ ਹੱਲ ਨਹੀਂ ਹੁੰਦਾ ਤੇ ਇਸ ਕਰਕੇ ਲੰਬੇ ਸਮੇਂ ਤੱਕ ਆੜ੍ਹਤੀਏ ਹੜਤਾਲ ਤੇ ਰਹਿੰਦੇ ਨੇ। ਉਸ ਤੋਂ ਬਾਅਦ ਬਾਰਦਾਨੇ ਦੀ ਮੰਡੀਆਂ ਦੇ ਵਿੱਚ ਕਮੀ ਰਹਿੰਦੀ ਹੈ, ਜਾਣੀ ਕਿ ਕਿਸਾਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਧਰਨੇ ਮੁਜ਼ਾਹਰੇ ਵੀ ਕੀਤੇ ਜਾਂਦੇ ਨੇ। ਤਕਰੀਬਨ ਜਿਹੜੀ ਸੁਖਾਲੇ ਢੰਗ ਨਾਲ ਕਿਸਾਨਾਂ ਦੀ ਝੋਨੇ ਦੀ ਫਸਲ ਵਿਕਣੀ ਸ਼ੁਰੂ ਹੋ ਜਾਂਦੀ ਹੈ, ਸਰਕਾਰ ਦੁਆਰਾ ਖਰੀਦਣੀ ਸ਼ੁਰੂ ਹੋ ਜਾਂਦੀ ਹੈ ਤਕਰੀਬਨ 10 ਜਿਹੜਾ ਅਕਤੂਬਰ ਤੋਂ ਉਹ ਸਾਰਾ ਕੰਮਕਾਜ ਪਿਛਲੇ ਸਾਲ ਚੱਲਦਾ। ਪਰ ਇਸ ਵਾਰ ਜੋ ਪਿਛਲੇ ਸਾਲਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਿਸੇ ਸਾਲ 20 ਜੂਨ ਤੋਂ ਝੋਨੇ ਦੀ ਬਿਜਾਈ ਕੀਤੀ ਜਾਂਦੀ ਹੈ, ਕਿਸੇ ਸਾਲ 10 ਜੂਨ ਤੋਂ, ਪਰ ਇਸ ਸਾਲ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਛੋਟ ਦਿੱਤੀ ਜਾਂਦੀ ਹੈ ਕਿ ਕਿਸੇ ਕਿਸੇ ਤਿੰਨ ਜ਼ੋਨਾਂ ਦੇ ਵਿੱਚ ਇਲਾਕੇ ਵੰਡੇ ਸੀ ਕਿ ਕੁਝ ਇਲਾਕਿਆਂ ਦੇ ਵਿੱਚ ਤਾਂ 1 ਜੂਨ ਤੋਂ ਝੋਨੇ ਦੀ ਜਿਹੜੀ ਬਿਜਾਈ ਆ ਉਸ ਨੂੰ ਜਿਹੜੀ ਖੁੱਲ੍ਹ ਦੇ ਦਿੱਤੀ ਜਾਂਦੀ ਆ, ਪੂਰਾ ਐਲਾਨ ਕੀਤਾ ਜਾਂਦਾ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ 10 ਜੂਨ ਤੋਂ ਵੀ ਝੋਨੇ ਦੀ ਬਿਜਾਈ ਦੀ ਸ਼ੁਰੂਆਤ ਹੁੰਦੀ ਆ। ਪਰ ਇਹ ਸਭ ਦੇ ਵਿਚਾਲੇ ਜਦੋਂ ਝੋਨੇ ਦੀ ਬਿਜਾਈ ਅਗੇਤੀ ਹੋਵੇਗੀ ਤਾਂ ਫਿਰ ਵੱਡਾ ਸਵਾਲ ਆ ਕਿ ਉਸ ਦੀ ਜਿਹੜੀ ਵਾਢੀ ਆ ਉਹ ਵੀ ਉਨੇ ਦਿਨ ਅੱਗੇ ਆ ਜਾਵੇਗੀ। ਤਾਂ ਇਸ ਕਰਕੇ ਇਸ ਵਾਰ 15 ਸਤੰਬਰ ਤੋਂ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਫਿਲਹਾਲ ਇਹ ਐਲਾਨ ਕੀਤਾ ਗਿਆ ਕਿ ਕਿਸਾਨਾਂ ਦੀ ਝੋਨੇ ਦੀ ਖਰੀਦ ਦੀ ਸਰਕਾਰੀ ਜਿਹੜੀ ਖਰੀਦ ਆ ਝੋਨੇ ਦੀ ਉਹ ਸ਼ੁਰੂ ਹੋ ਜਾਵੇਗੀ। ਪਰ ਹੁਣ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਪੰਜਾਬ ਦੀ ਇਹ ਅਪੀਲ, ਪੰਜਾਬ ਸਰਕਾਰ ਦੀ ਸੀਐਮ bhagwant mann ਦੀ ਇਹ ਅਪੀਲ ਮੰਨਦੀ ਆ, 15 ਸਤੰਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਆ, ਜਾਂ ਫਿਰ ਹਰ ਸਾਲ ਦੀ ਤਰ੍ਹਾਂ 1 ਅਕਤੂਬਰ ਤੋਂ ਇਹ ਝੋਨੇ ਦੀ ਖਰੀਦ ਸ਼ੁਰੂ ਹੋਵੇਗੀ। ਇਹ ਆਉਣ ਵਾਲੇ ਚੰਦ ਕੁ ਦਿਨਾਂ ਦੇ ਵਿੱਚ ਸਪਸ਼ਟ ਹੋ ਜਾਵੇਗਾ। ਪਰ ਇੱਕ ਵਾਰ ਫਿਰ ਪੰਜਾਬ ਦੇ ਕਿਸਾਨਾਂ ਦੇ ਲਈ ਇੱਕ ਰਾਹਤ ਭਰਿਆ ਫੈਸਲਾ ਪੰਜਾਬ ਸਰਕਾਰ ਸੀਐਮ bhagwant mann ਹੋਣਾਂ ਦੇ ਵੱਲੋਂ ਲਿਆ ਗਿਆ ਹੈ।